ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਸੀ 2 ਸੈਕਟਰ ਗਰਾਊਂਡ ਦੇ ਵਿੱਚ। ਸੋ ਬਬੋਰ ਸਾਹਿਬ ਤੋਂ touch and back 11 kilometre running ਕਰਕੇ ਗਰਾਊਂਡ ਦੇ ਵਿੱਚ ਸਾਨੂੰ ਅਗਨੀਵੀਰ ਦੀ ਜਿਹੜੀ ਤਿਆਰੀ ਕਰ ਰਹੇ ਆ ਬੱਚੇ, ਉਹ ਮਿਲੇ। ਸੋ ਇਹਨਾਂ ਤੋਂ ਆਪਾਂ ਵਿਊ ਲੈਣ ਦੀ ਕੋਸ਼ਿਸ਼ ਕੀਤੀ, ਪਰ ਇਹ ਸੰਗਦੇ ਆ ਕੈਮਰੇ ਦੇ ਅੱਗੇ ਬੋਲਣ ਤੋਂ, ਕਿਉਂਕਿ ਨਵੇਂ ਬੱਚੇ ਆ। ਵੈਸੇ ਤਾਂ ਵੀਡੀਓ ਬਣਾ ਕੇ ਬਹੁਤ ਪਾਉਂਦੇ ਆ, ਪਰ ਇੱਦਾਂ ਬੋਲਣ ਲੱਗੇ ਸੰਗਦੇ ਆ। ਸੋ ਹਕੀਕਤ ਇਹੀ ਹੈ ਕਿ ਅਗਨੀਵੀਰ ਯੋਜਨਾ ਆਉਣ ਦੇ ਨਾਲ ਬੱਚਿਆਂ ਦਾ ਨੁਕਸਾਨ ਹੋਇਆ ਅਤੇ ਉੱਥੇ ਬੱਚਿਆਂ ਦਾ ਜੋਸ਼ ਵੀ ਘਟਿਆ, ਪਰ ਫਿਰ ਵੀ ਕਾਫੀ ਬੱਚੇ ਆ ਜਿਹੜੇ ਗਰਾਊਂਡ ਦੇ ਵਿੱਚ ਆ ਰਹੇ ਆ, ਕਿਉਂਕਿ ਰੋਟੀ ਤਾਂ ਹਰ ਇੱਕ ਦੇ ਘਰ ਦੀ ਜ਼ਰੂਰਤ ਹੈ। ਬਾਕੀ ਇਹ ਯੋਜਨਾ ਦਾ ਫਾਇਦਾ ਨੁਕਸਾਨ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ, ਪਰ ਜਿਨ੍ਹਾਂ ਦੇ ਘਰ ਦੀ ਰੋਟੀ ਜ਼ਰੂਰਤ ਹੈ, ਉਹ ਬੱਚੇ ਆਉਂਦੇ ਆ ਗਰਾਊਂਡ ਦੇ ਵਿੱਚ, ਮਿਹਨਤ ਲਾਉਂਦੇ ਆ। ਇਹ ਸੀ ਫਾਈਟ ਕੈਂਪ ਦੇ ਬੱਚੇ ਆ ਜਿਹੜੇ ਮੋਜੋਵਾਲ ਸੀ ਫਾਈਟ ਕੈਂਪ ਹੈ ਕਾਲਜ ਦੇ ਵਿੱਚ। ਸੋ ਉਸਤਾਦ ਉਹਨਾਂ ਨੂੰ ਕਰਾ ਰਿਹਾ ਪੀਟੀ, ਇਹ ਵੀ running ਕਰਕੇ ਹਟੇ ਸੀ। ਸੋ ਬੱਚਿਆਂ ਨੂੰ ਆਉਣਾ ਚਾਹੀਦਾ ਵੱਧ ਚੜ੍ਹ ਕੇ, ਕਿਉਂਕਿ ਪਤਾ ਨਹੀਂ ਜਿਸ ਹਿਸਾਬ ਨਾਲ ਸੈਂਟਰ ਖਾਲੀ ਪਏ ਹੈ, ਇਹ ਪਾਲਿਸੀ ਹੈ ਜਿਹੜੀ ਥੋੜ੍ਹੀ ਬਹੁਤ ਚੇਂਜ ਕੀਤੀ ਜਾਵੇ ਜਾਂ ਸਰਵਿਸ 10 ਸਾਲ ਜਾਂ ਕੁਛ ਨਾ ਕੁਛ ਵਧਾ ਦਿੱਤੀ ਜਾਊਗੀ। ਬਾਕੀ ਸਮਾਂ ਦੱਸੂਗਾ, ਪਰ ਫਿਰ ਵੀ ਗਰਾਊਂਡ ਦੇ ਵਿੱਚ ਆਉਣਾ ਚਾਹੀਦਾ। ਸੋ ਇਹ ਜਿਹੜੇ ਜਵਾਕ ਹੈ, ਇਹ running ਦੀ ਤਿਆਰੀ ਕਰ ਰਹੇ ਸੀ। ਅੱਜ ਕੱਲ੍ਹ ਵੈਸੇ ਤਾਂ ਬੱਚੇ ਰੀਲਾਂ ਬਣਾ ਕੇ ਬਹੁਤ ਪਾਉਂਦੇ ਆ, ਪਰ ਜਦੋਂ ਕੈਮਰੇ ਦੇ ਅੱਗੇ ਬੋਲਣਾ ਹੁੰਦਾ, ਫਿਰ ਇਹ ਸੰਗ ਜਾਂਦੇ ਆ, ਕਿਉਂਕਿ ਨਵੇਂ ਬੱਚੇ ਆ ਜਾਂ ਹੌਲੀ ਹੌਲੀ ਝਾਕਾ ਖੁੱਲ੍ਹਦਾ। ਸੋ ਅੱਜ ਮੌਸਮ ਸਾਫ਼ ਸੀਗਾ। ਗਰਾਊਂਡ ਦੇ ਵਿੱਚ ਮਿਹਨਤ ਕਰਨ ਦਾ ਆਨੰਦ ਵੀ ਉਦੋਂ ਹੀ ਆਉਂਦਾ ਜਦੋਂ ਮੌਸਮ ਖੁੱਲ੍ਹਿਆ ਹੋਵੇ ਥੋੜ੍ਹਾ ਬਹੁਤ। ਸੋ ਚੜ੍ਹਦੀ ਕਲਾ 'ਚ ਰਿਹਾ ਕਰੋ ਦੋਸਤੋ, ਗਰਾਊਂਡ 'ਚ ਆਇਆ ਕਰੋ। ਜ਼ਰੂਰੀ ਨਹੀਂ ਭਰਤੀ ਹੋਣ ਲਈ, ਆਪਣੇ ਸਰੀਰ ਦੇ ਲਈ ਕੁਛ ਨਾ ਕੁਛ ਟਾਈਮ ਜ਼ਰੂਰ ਕੱਢਣਾ ਚਾਹੀਦਾ।